ਸ਼ਲੋਕ ਮਹੱਲਾ ਤੀਜਾ। ਧ੍ਰਿਗ ਤਿਨਾ ਦਾ ਜੀਵਿਆ, ਜੋ ਹਰ ਸੁਖ ਪਰਹਰ ਤਿਆਗ ਦੇ, ਦੁਖ ਹਉਮੈ ਪਾਪ ਕਮਾਏ। ਮਨਮੁਖ ਅਗਿਆਨੀ ਮਾਇਆ ਮੋਹਿ ਵਿਆਪੇ, ਤਿਨ ਬੂਝ ਨ ਕਾਈ ਪਾਏ। ਹਲਤ ਪਲਤ ਓਏ ਸੁਖ ਨਾ ਪਾਵਹਿ, ਅੰਤ ਗਏ ਪਛੁਤਾਏ। ਗੁਰ ਪ੍ਰਸਾਦੀ ਕੋ ਨਾਮ ਧਿਆਏ, ਤਿਸ ਹਉਮੈ ਵਿੱਚ ਹੋ ਜਾਏ। ਨਾਨਕ ਜਿਸ ਪੂਰਬ ਹੋਵੈ ਲਿਖਿਆ, ਸੋ ਗੁਰ ਚਰਣੀ ਆਏ ਪਾਏ। ਮਹੱਲਾ ਤੀਜਾ। ਮਨਮੁਖ ਊਧਾ ਕੌਲ ਹੈ, ਨਾ ਤਿਸ ਭਗਤ ਨਾ ਨਾਉ। ਸਕਤੀ ਅੰਦਰ ਵਰਤਦਾ, ਕੂੜ ਤਿਸ ਕਾ ਹੈ ਉਪਾਉ। ਤਿਸ ਕਾ ਅੰਦਰ ਚਿਤ ਨਾ ਭਿਜਈ, ਮੁਖ ਫੀਕਾ ਆਲਾਉ। ਓਏ ਧਰਮ ਰਲਾਏ ਨਾ ਰਲਨ, ਓਨਾ ਅੰਦਰ ਕੂੜ ਸੁਆਉ। ਨਾਨਕ ਕਰਤੈ ਬਣਤ ਬਣਾਈ, ਮਨਮੁਖ ਕੂੜ ਬੋਲ ਬੋਲ ਡੁੱਬੇ, ਗੁਰਮੁਖ ਤਰੇ ਜਪ ਹਰ ਨਾਉ। ਪੌੜੀ। ਬਿਨ ਬੂਝੇ ਵੱਡਾ ਫੇਰ ਪਿਆ, ਫਿਰ ਆਵੈ ਜਾਈ। ਸਤਿਗੁਰ ਕੀ ਸੇਵਾ ਨਾ ਕੀਤੀਆ, ਅੰਤ ਗਿਆ ਪਛਤਾਈ। ਆਪਣੀ ਕਿਰਪਾ ਕਰੇ ਗੁਰ ਪਾਈਐ, ਵਿੱਚ ਹਉ ਆਪ ਗਵਾਈ। ਤ੍ਰਿਸ਼ਨਾ ਭੁਖ ਵਿੱਚ ਹਉ ਉਤਰੈ, ਸੁਖ ਵਸੈ ਮਨ ਆਈ। ਸਦਾ ਸਦਾ ਸਾਲਾਹੀਐ, ਹਿਰਦੈ ਲਿਵ ਲਾਈ। ਸ਼ਲੋਕ ਮਹੱਲਾ ਤੀਜਾ। ਜੇ ਸਤਿਗੁਰ ਸੇਵੇ ਆਪਣਾ, ਤਿਸਨੋ ਪੂਜੈ ਸਭ ਕੋਇ। ਜੇ ਸਤਿਗੁਰ ਸੇਵੇ ਆਪਣਾ, ਤਿਸਨੋ ਪੂਜੇ ਸਭ ਕੋਇ। ਸਭਨਾ ਉਪਾਵਾ ਸਿਰ ਉਪਾਉ ਹੈ, ਹਰ ਨਾਮ ਪ੍ਰਾਪਤ ਹੋਏ। ਅੰਤਰ ਸੀਤਲ ਸਾਂਤ ਵਸੈ, ਜਪ ਹਿਰਦੈ ਸਦਾ ਸੁਖ ਹੋਏ। ਅੰਮ੍ਰਿਤ ਖਾਣਾ ਅੰਮ੍ਰਿਤ ਪਹਿਨਣਾ, ਨਾਨਕ ਨਾਮ ਵਡਾਈ ਹੋਏ। ਮਹੱਲਾ ਤੀਜਾ। ਏ ਮਨ ਗੁਰ ਕੀ ਸਿੱਖ ਸੁਣ, ਹਰ ਪਾਵਹਿ ਗੁਣੀ ਨਿਧਾਨ। ਹਰ ਸੁਖ ਦਾਤਾ ਮਨ ਵਸੈ, ਹਉਮੈ ਜਾਏ ਗੁਮਾਨ। ਨਾਨਕ ਨਦਰੀ ਪਾਈਐ, ਤਾਂ ਅਨਦਿਨ ਲਾਗੈ ਧਿਆਨ। ਪੌੜੀ। ਸਤ ਸੰਤੋਖ ਸਭ ਸੱਚ ਹੈ, ਗੁਰਮੁਖ ਪਵਿੱਤਾ। ਅੰਦਰੋਂ ਕਪਟ ਵਿਕਾਰ ਗਿਆ, ਮਨ ਸਹਜੇ ਜਿੱਤਾ। ਤਹ ਜੋਤ ਪ੍ਰਗਾਸ ਆਨੰਦ ਰਸ, ਅਗਿਆਨ ਗਵਿੱਤਾ। ਅਨਦਿਨ ਹਰ ਕੇ ਗੁਣ ਰਵੈ, ਗੁਣ ਪ੍ਰਗਟ ਕੀਤਾ। ਸਭਨਾ ਦਾਤਾ ਏਕ ਹੈ, ਇੱਕੋ ਹਰ ਮਿੱਤਾ। ਸ਼ਲੋਕ ਮਹੱਲਾ ਤੀਜਾ। ਬ੍ਰਹਮ ਬਿੰਦੇ ਸੋ ਬ੍ਰਾਹਮਣ ਕਹੀਐ, ਜੇ ਅਨ ਦਿਨ ਹਰ ਲਿਵ ਲਾਏ। ਸਤਿਗੁਰ ਪੁੱਛੈ ਸਚ ਸੰਜਮ ਕਮਾਵੈ, ਹਉਮੈ ਰੋਗ ਤਿਸ ਜਾਏ। ਹਰ ਗੁਣ ਗਾਵੈ ਗੁਣ ਸੰਗ੍ਰਹੈ, ਜੋਤੀ ਜੋਤ ਮਿਲਾਏ। ਨਾਨ ਇਸ ਜੁਗ ਮਹਿ ਇਸ ਜੁਗ ਮਹਿ ਕੋ ਵਿਰਲਾ ਬ੍ਰਹਮ ਗਿਆਨੀ, ਜੇ ਹਉਮੈ ਮੇਟ ਸਮਾਏ। ਨਾਨਕ ਤਿਸਨੋ ਮਿਲਿਆ ਸਦਾ ਸੁਖ ਪਾਈਐ, ਜੇ ਅਨਿ ਦਿਨ ਹਰ ਨਾਮ ਧਿਆਏ। ਮਹੱਲਾ ਤੀਜਾ। ਅੰਤਰ ਕਪਟ ਮਨਮੁਖ ਅਗਿਆਨੀ, ਰਸਨਾ ਝੂਠ ਬੋਲਾਏ। ਕਪਟ ਕੀਚੈ ਕਪਟ ਕੀਤੈ ਹਰ ਪੁਰਖ ਨ ਭੀਜੈ, ਨਿਤ ਵੇਖੈ ਸੁਣੈ ਸੁਭਾਇ। ਦੂਜੈ ਭਾਇ ਜਾਇ ਜਗ ਪ੍ਰਬੋਧੈ, ਬਿਖ ਮਾਇਆ ਮੋਹ ਸੁਆਇ। ਇਤ ਕਮਾਣੈ ਸਦਾ ਦੁਖ ਪਾਵੈ, ਜੰਮੈ ਮਰੈ ਫਿਰ ਆਵੈ ਜਾਇ। ਸਹਸਾ ਮੂਲ ਨ ਚੁਕੈ, ਵਿੱਚ ਵਿਸ਼ਟਾ ਪਚੈ ਪਚਾਇ। ਜਿਸਨੋ ਕਿਰਪਾ ਕਰੇ ਮੇਰਾ ਸੁਆਮੀ, ਤਿਸ ਗੁਰ ਕੀ ਸਿੱਖ ਸੁਣਾਇ। ਹਰ ਨਾਮ ਧਿਆਵੈ ਹਰ ਨਾਮੋ ਗਾਵੈ, ਹਰ ਨਾਮੋ ਅੰਤ ਛਡਾਇ। ਪੌੜੀ। ਜਿਨਾ ਹੁਕਮ ਮਨਾ ਜਿਨਾ ਹੁਕਮ ਮਨਾਇਓ ਨ ਤੇ ਪੂਰੇ ਸੰਸਾਰ। ਸਾਹਿਬ ਸੇਵਨ ਆਪਣਾ ਪੂਰੈ ਸ਼ਬਦ ਵਿਚਾਰ। ਹਰ ਕੀ ਸੇਵਾ ਚਾਕਰੀ ਸੱਚੈ ਸ਼ਬਦ ਪਿਆਰ। ਹਰ ਕਾ ਮਹਿਲ ਤਿਨੀ ਪਾਇਆ, ਜਿਨ ਹਉਮੈ ਵਿੱਚ ਮਾਰ। ਨਾਨਕ ਗੁਰਮੁਖ ਮਿਲ ਰਹੇ, ਜਪ ਹਰ ਨਾਮਾ ਉਰ ਧਾਰ। ਸ਼ਲੋਕ ਮਹੱਲਾ ਤੀਜਾ। ਗੁਰਮੁਖ ਧਿਆਨ ਸਹਿਜ ਧੁਨ ਉਪਜੈ, ਸਚ ਨਾਮ ਚਿਤ ਲਾਇਆ। ਗੁਰਮੁਖ ਅਨਦਿਨ ਰਹੈ ਰੰਗ ਰਾਤਾ, ਹਰ ਕਾ ਨਾਮ ਹਰ ਕਾ ਨਾਮ ਮਨ ਭਾਇਆ। ਗੁਰਮੁਖ ਅਨਦਿਨ ਰਹੈ ਰੰਗ ਰਾਤਾ, ਹਰ ਕਾ ਨਾਮ ਮਨ ਭਾਇਆ। ਗੁਰਮੁਖ ਹਰ ਵੇਖਹਿ, ਗੁਰਮੁਖ ਹਰ ਬੋਲਹਿ, ਗੁਰਮੁਖ ਹਰ ਸਹਿਜ ਰੰਗ ਲਾਇਆ। ਨਾਨਕ ਗੁਰਮੁਖ ਗਿਆਨ ਪ੍ਰਾਪਤ ਹੋਵੈ, ਤਿਮਰ ਅਗਿਆਨ ਅਧੇਰ ਚੁਕਾਇਆ। ਜਿਸਨੋ ਕਰਮ ਹੋਵੈ ਧੁਰ ਪੂਰਾ, ਤਿਨ ਗੁਰਮੁਖ ਹਰ ਨਾਮ ਧਿਆਇਆ। ਮਹੱਲਾ ਤੀਜਾ। ਸਤਿਗੁਰ ਜਿਨਾ ਨਾ ਸੇਵਿਓ, ਸ਼ਬਦ ਨਾ ਲੱਗੋ ਪਿਆਰ। ਸਹਜੇ ਨਾਮ ਨਾ ਧਿਆਇਆ, ਕਿਤ ਆਇਆ ਸੰਸਾਰ। ਫਿਰ ਫਿਰ ਜੂਨੀ ਪਾਈਐ, ਵਿਸ਼ਟਾ ਸਦਾ ਖੁਆਰ। ਕੂੜੈ ਲਾਲਚ ਲੱਗਿਆ, ਨਾ ਉਰਵਾਰ ਨਾ ਪਾਰ। ਨਾਨਕ ਗੁਰਮੁਖ ਉਬਰੇ, ਜੇ ਆਪ ਮੇਲੇ ਕਰਤਾਰ। ਪੌੜੀ। ਭਗਤ ਸੱਚੈ ਦਰ ਸੋਹਦੇ, ਸੱਚੈ ਸ਼ਬਦ ਰਹਾਈ। ਹਰ ਕੀ ਪ੍ਰੀਤ ਤਿਨ ਊਪਜੈ, ਹਰ ਪ੍ਰੇਮ ਕਸਾਈ। ਹਰ
ਊਪਜੀ ਊਪਜੀ।
ਹਰ ਕੀ ਪ੍ਰੀਤ ਤਿਨ ਊਪਜੀ।
ਹਰ ਕੀ ਪ੍ਰੀਤ ਤਿਨ ਊਪਜੀ, ਹਰ ਪ੍ਰੇਮ ਕਸਾਏ। ਹਰ ਕੀ ਪ੍ਰੀਤ ਤਿਨ ਊਪਜੀ, ਹਰ ਪ੍ਰੇਮ ਕਸਾਈ। ਹਰ ਰੰਗ ਰਹੈ ਸਦਾ ਰੰਗ ਰਾਤੀ, ਰਸਨਾ ਹਰ ਰਸ ਪਿਆਏ। ਸਫਲ ਜਨਮ ਜਿਨੀ ਗੁਰਮੁਖ ਜਾਤਾ, ਹਰ ਜੀਉ ਹਿਰਦੈ ਵਸਾਏ। ਬਾਝ ਗੁਰੂ ਫਿਰੈ ਬਿਲ ਲਾਦੀ, ਦੂਜੈ ਭਾਏ ਖੁਆਏ। ਸ਼ਲੋਕ ਮਹੱਲਾ ਤੀਜਾ।
ਕਲ ਜੁਗ ਮਹਿ ਨਾਮ ਨਿਧਾਨ, ਭਗਤੀ ਖਟਿਆ ਹਰ ਊਤਮ ਪਦ ਪਾਇਆ। ਸਤਿਗੁਰ ਸੇਵ ਸਤਿਗੁਰ ਸੇਵ ਹਰ ਨਾਮ ਮਨ ਵਸਾਇਆ, ਅਨਦਿਨ ਨਾਮ ਧਿਆਇਆ। ਵਿਚੇ ਗ੍ਰਿਹ ਗੁਰ ਬਚਨ ਉਦਾਸੀ, ਹਉਮੈ ਮੋਹ ਜਲਾਇਆ। ਆਪ ਤਰਿਆ ਕੁਲ ਜਗਤ ਤਰਾਇਆ, ਧੰਨ ਜਣੇ ਦੀ ਮਾਇਆ। ਐਸਾ ਸਤਿਗੁਰ ਸੋਈ ਪਾਏ, ਜਿਸ ਧੁਰ ਮਸਤਕ ਹਰ ਲਿਖ ਪਾਇਆ। ਜਨ ਨਾਨਕ ਬਲਿਹਾਰੀ ਗੁਰ ਆਪਣੇ ਵਿਟਹੁ, ਜਿਨ ਭ੍ਰਮ ਭੁੱਲਾ ਮਾਰਗ ਪਾਇਆ। ਮਹੱਲਾ ਤੀਜਾ। ਤ੍ਰੈ ਗੁਣ ਮਾਇਆ ਵੇਖ ਭੁੱਲੇ, ਜਿਉ ਦੇਖ ਦੀਪਕ ਪਤੰਗ ਪਚਾਇਆ। ਪੰਡਿਤ ਭੁੱਲ ਭੁੱਲ ਮਾਇਆ ਵੇਖਹਿ, ਦਿਖਾ ਕਿਨੈ ਕਿਹੁ ਆਣ ਚੜਾਇਆ। ਦੂਜੈ ਭਾਇ ਪੜਹਿ ਨਿਤ ਵਿਖਿਆ, ਨਾਵਹੁ ਦਈਏ ਖੁਆਇਆ। ਜੋਗੀ ਜੰਗਮ ਸੰਨਿਆਸੀ ਭੁੱਲੇ, ਊਨਾ ਅਹੰਕਾਰ ਬਹੁ ਗਰਬ ਵਧਾਇਆ। ਸਾਦਨ ਭੋਜਨ ਨਾ ਲੈਹੀ ਸਤ ਭਿਖਿਆ, ਮਨ ਹਠ ਜਨਮ ਗਵਾਇਆ। ਏਤੜਿਆ ਵਿੱਚੋਂ ਸੋ ਜਨ ਸਮਧਾ, ਜਿਨ ਗੁਰਮੁਖ ਨਾਮ ਧਿਆਇਆ। ਜਨ ਨਾਨਕ ਕਿਸਨੋ ਆਖ ਸੁਣਾਈਐ, ਜਾ ਕਰਦੇ ਸਭ ਕਰਾਇਆ। ਪੌੜੀ।
ਸਮੱਦਾ ਪਾਠ ਨਹੀਂ ਇੱਥੇ ਕਰਨਾ ਸਾਧ ਸੰਗਤ ਜੀ। ਗੁਰਮੁਖ ਪਿਆਰੇ ਭਾਈ ਹਰਪ੍ਰੀਤ ਸਿੰਘ ਜੀ ਪਾਸੋਂ ਆਪ ਜੀ ਨੇ ਸਰਵਣ ਕੀਤਾ ਹੈ, ਏਤੜਿਆ ਵਿੱਚੋਂ ਸੋ ਜਨ ਸਮਦਾ। ਸਮਦਾ ਤੋਂ ਭਾਵ ਸਮਝਿਆ, ਜਿਸ ਨੇ ਤਤ ਸਿਧਾਂਤ ਨੂੰ ਸਮਝ ਲਿਆ ਹੈ। ਸਮੱਦਾ ਨਹੀਂ ਬੋਲਣਾ, ਇਹ ਖਿਆਲ ਰੱਖਣਾ ਜੀ। ਹਾਂਜੀ।
ਪੌੜੀ। ਮਾਇਆ ਮੋਹ ਪ੍ਰੇਤ ਹੈ, ਕਾਮ ਕ੍ਰੋਧ ਅਹੰਕਾਰਾ। ਏਹ ਜਮ ਕੀ ਸਿਰਕਾਰ ਹੈ, ਏਨਾ ਉੱਪਰ ਜਮ ਕਾ ਡੰਡ ਕਰਾਰਾ। ਮਨ ਮੁਖ ਜਮ ਮਗ ਪਾਈਅਨ, ਜਿਨ ਦੂਜਾ ਭਾਉ ਪਿਆਰਾ। ਜਮਪੁਰ ਬੱਧੇ ਮਾਰੀਅਨ, ਕੋ ਸੁਣੈ ਨਾ ਪੂਕਾਰਾ। ਜਿਸਨੋ ਕਿਰਪਾ ਕਰੇ ਤਿਸ ਗੁਰ ਮਿਲੈ, ਗੁਰਮੁਖ ਨਿਸਤਾਰਾ। ਸ਼ਲੋਕ ਮਹੱਲਾ ਤੀਜਾ। ਹਉਮੈ ਮਮਤਾ ਮੋਹਣੀ, ਮਨ ਮੁਖਾ ਨੋ ਗਈ ਖਾਇ। ਜੋ ਮੋਹੈ ਦੂਜੈ ਚਿਤ ਲਾਏ ਦੇ, ਤਿਨਾ ਵਿਆਪ ਰਹੀ ਲਪਟਾਇ। ਗੁਰ ਕੈ ਸ਼ਬਦ ਪਰ ਜਾਲੀਐ, ਤਾ ਇਹ ਵਿੱਚ ਹੋ ਜਾਏ। ਮਨ ਤਨ ਹੋਵੈ ਉਜਲਾ, ਨਾਮ ਵਸੈ ਮਨ ਆਏ।
ਤਨ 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 ਮਨ।
ਤਨ ਮਨ ਹੋਵੈ ਉਜਲਾ, ਨਾਮ ਵਸੈ ਮਨ ਆਏ। ਨਾਨਕ ਮਾਇਆ ਕਾ ਮਾਰਨ ਹਰ ਨਾਮ ਹੈ, ਗੁਰਮੁਖ ਪਾਇਆ ਜਾਏ। ਮਹੱਲਾ ਤੀਜਾ। ਇਹੋ ਮਨ ਕੇਤੜਿਆ ਜੁਗ ਭਰਮਿਆ, ਥਿਰ ਰਹੈ ਨ ਆਵੈ ਜਾਏ।
ਇਹੋ ਮਨ ਕੇਤੜਿਆ ਜੁਗ ਭਰਮਿਆ, ਥਿਰ ਰਹੈ ਨਾ ਆਵੈ ਜਾਏ। ਹਰ ਭਾਣਾ ਤਾਂ ਪਰਮਾਇਅਨ, ਕਰ ਪਰਪੰਚ ਖੇਲ ਉਪਾਏ। ਜਾ ਹਰ ਬਖਸ਼ੇ ਤਾਂ ਗੁਰ ਮਿਲੈ, ਅਸਥਿਰ ਰਹੈ ਸਮਾਏ। ਨਾਨਕ ਮਨ ਹੀ ਤੇ ਮਨ ਮਾਨਿਆ, ਨਾ ਕਿਛ ਮਰੈ ਨਾ ਜਾਏ। ਪੌੜੀ। ਕਾਇਆ ਕੋਟ ਅਪਾਰ ਹੈ, ਮਿਲਣਾ ਸੰਜੋਗੀ। ਕਾਇਆ ਅੰਦਰ ਆਪ ਵਸ ਰਹਿਆ, ਆਪੇ ਰਸ ਭੋਗੀ। ਆਪ ਅਤੀਤ ਅਲਿਪਤ ਹੈ, ਨਿਰਜੋਗ ਹਰ ਜੋਗੀ। ਜੋ ਤਿਸ ਭਾਵੈ ਸੋ ਕਰੇ, ਹਰ ਕਰੇ ਸੋ ਹੋਗੀ। ਪੌੜੀ। ਕਾਇਆ ਕੋਟ ਅਪਾਰ ਹੈ, ਮਿਲਣਾ ਸੰਜੋਗੀ। ਕਾਇਆ ਅੰਦਰ ਆਪ ਵਸ ਰਹਿਆ, ਆਪੇ ਰਸ ਭੋਗੀ। ਆਪ ਅਤੀਤ ਅਲਿਪਤ ਹੈ, ਨਿਰਜੋਗ ਹਰ ਜੋਗੀ। ਜੋ ਤਿਸ ਭਾਵੈ ਸੋ ਕਰੇ, ਹਰ ਕਰੇ ਸੋ ਹੋਗੀ। ਹਰ ਗੁਰਮੁਖ ਨਾਮ ਧਿਆਈਐ, ਲਹਿ ਜਾਹਿ ਵਿਜੋਗੀ। ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਆਪ ਅਖਾਇ ਦਾ, ਗੁਰ ਸਬਦੀ ਸੱਚ ਹੋਇ। ਵਾਹ ਵਾਹ ਸਿਫਤ ਸਲਾਹ ਹੈ, ਗੁਰਮੁਖ ਬੂਝੈ ਕੋਇ।
ਸੋਏ ਸੋਏ ਪਿਛਲਾ ਪਿਛਲਾ ਫੇਰ ਪੜੋ।
ਸਾਧ ਸੰਗਤ ਜੀ, ਇਹ ਸ਼ਬਦ ਹੁਣ ਜੋ ਅੱਗੇ ਸ਼ਲੋਕ ਆਰੰਭ ਹੋ ਰਹੇ ਨੇ, ਵਾਰ ਵਿੱਚ ਆ ਰਹੇ ਨੇ, ਵਾਹੋ ਵਾਹੋ ਗੁਰਮੁਖਾਂ ਪਾਸੋਂ ਉਚਾਰਨ ਆਪ ਜੀ ਨੇ ਬੜੇ ਸਪਸ਼ਟ ਤਰੀਕੇ ਨਾਲ ਸਰਵਣ ਕੀਤਾ ਹੈ।
ਸੱਚ ਸੱਚ ਸੋਏ।
ਗਲਤੀ ਇੱਥੇ ਇਹ ਕਰਦੇ ਨੇ ਆਮ ਪਾਠੀ ਕਿ ਵਾਹੋ ਵਾਹੋ, ਜਾਂ ਤੇ ਵਾਹ ਵਾਹ ਕਹੀ ਜਾਂਦੇ ਨੇ, ਔਂਕੜ ਬੋਲਦੇ ਹੀ ਨਹੀਂ, ਤੇ ਜਾਂ ਔਂਕੜ ਦਾ ਹੋੜਾ ਬਣਾ ਦਿੰਦੇ ਨੇ ਵਾਹੋ ਵਾਹੋ। ਇਉਂ ਪਾਠ ਨਹੀਂ ਕਰਨਾ। ਗੁਰਮੁਖਾਂ ਕੋਲੋਂ ਪਾਠ ਆਪ ਜੀ ਸਰਵਣ ਕਰੋਗੇ ਵਾਹੋ ਵਾਹੋ, ਸੋ ਇਉਂ ਹਾਹੇ ਦਾ ਔਂਕੜ ਲਗਾਉਣਾ ਹੈ, ਹੋੜਾ ਨਹੀਂ ਬਣਾਉਣਾ, ਔਂਕੜ ਨੂੰ ਛੱਡਣਾ ਵੀ ਨਹੀਂ। ਹਾਂਜੀ।
ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਆਪ ਅਖਾਇ ਦਾ, ਗੁਰ ਸਬਦੀ ਸੱਚ ਸੋਇ। ਵਾਹ ਵਾਹ ਸਿਫਤ ਸਲਾਹ ਹੈ, ਗੁਰਮੁਖ ਬੂਝੈ ਕੋਇ। ਵਾਹ ਵਾਹ ਬਾਣੀ ਸੱਚ ਹੈ, ਸੱਚ ਮਿਲਾਵਾ ਹੋਏ। ਨਾਨਕ ਵਾਹ ਵਾਹ ਕਰਤਿਆ ਪ੍ਰਭ ਪਾਇਆ, ਕਰਮ ਪ੍ਰਾਪਤ ਹੋਏ। ਮਹੱਲਾ ਤੀਜਾ। ਵਾਹ ਵਾਹ ਕਰਤੀ ਰਸਨਾ ਸ਼ਬਦ ਸੁਹਾਈ। ਵਾਹ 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 ਕਰਤੀ ਰਸਨਾ ਸ਼ਬਦ ਸੁਹਾਈ।
ਰਸਨਾ
ਪੂਰੈ ਸ਼ਬਦ ਪ੍ਰਭ ਮਿਲਿਆ ਆਈ। ਵਡ ਭਾਗੀਆ ਵਾਹ ਵਾਹ ਮੋਹ ਕਢਾਈ।
ਵਾਹ ਵਾਹ ਕਰਹਿ ਸੇ ਜਨ ਸੋਹਣੇ, ਤਿਨ ਕਉ ਪਰਜਾ ਪੂਜਣ ਆਈ। ਵਾਹ ਵਾਹ ਕਰਮ ਪ੍ਰਾਪਤ ਹੋਵੈ, ਨਾਨਕ ਦਰ ਸੱਚੈ ਸੋਭਾ ਪਾਈ। ਪੌੜੀ। ਬੱਜਰ ਕਪਾਟ ਕਾਇਆ ਗੜ ਭੀਤਰ, ਕੂੜ ਕੁਸਤ ਅਭਿਮਾਨੀ। ਭਰਮ ਭੂਲੇ ਨਦਰ ਨ ਆਵਨੀ, ਮਨਮੁਖ ਅੰਧ ਅਗਿਆਨੀ। ਉਪਾਇ ਕਿਤੈ ਨਾ ਲੱਭਨੀ, ਕਰ ਭੇਖ ਥਕੇ ਭੇਖਵਾਨੀ। ਗੁਰ ਸਬਦੀ ਖੋਲਾਈ ਅਨ, ਹਰ ਨਾਮ ਜਪਾਨੀ। ਹਰ ਜੀਉ ਅੰਮ੍ਰਿਤ ਬਿਰਖ ਹੈ, ਜਿਨ ਪੀਆ ਤੇ ਤ੍ਰਿਪਤਾਨੀ। ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਕਰਤਿਆ ਰੈਣ ਸੁਖ ਵਿਹਾਇ, ਵਾਹ ਵਾਹ ਕਰਤਿਆ ਸਦਾ ਆਨੰਦ ਹੋਵੈ ਮੇਰੀ ਮਾਇ। ਵਾਹ ਵਾਹ ਕਰਤਿਆ ਹਰ ਸਿਉ ਲਿਵ ਲਾਇ, ਵਾਹ ਵਾਹ ਕਰਮੀ ਬੋਲੇ ਬੋਲਾਇ। ਵਾਹ ਵਾਹ ਕਰਤਿਆ ਸੋਭਾ ਪਾਇ, ਨਾਨਕ ਵਾਹ ਵਾਹ ਸਤ ਰਜਾਇ। ਮਹੱਲਾ ਤੀਜਾ। ਵਾਹ ਵਾਹ ਬਾਣੀ ਸੱਚ ਹੈ, ਗੁਰਮੁਖ ਲੱਧੀ ਭਾਲ। ਵਾਹ ਵਾਹ ਸਬਦੇ ਉਚਰੈ, ਵਾਹ ਵਾਹ ਹਿਰਦੈ ਨਾਲ। ਵਾਹ ਵਾਹ ਕਰਤਿਆ ਹਰ ਪਾਇਆ, ਸਹਜੇ ਗੁਰਮੁਖ ਭਾਲ। ਸੇ ਵਡ ਭਾਗੀ ਨਾਨਕਾ, ਹਰ ਹਰ ਹਿਰਦੈ ਸਮਾਲ। ਪੌੜੀ। ਏ ਮਨਾ ਅਤ ਲੋਭੀਆ, ਨਿਤ ਲੋਭੇ ਰਾਤਾ। ਮਾਇਆ ਮਨਸਾ ਮੋਹਣੀ, ਮਾਇਆ ਮਨਸਾ ਮੋਹਣੀ, ਦਹਿ ਦਿਸ ਫਿਰਾਤਾ। ਅੱਗੈ ਨਾਉ ਜਾਤ ਨ ਜਾਇਸੀ, ਮਨ ਮੁਖ ਦੁਖ ਖਾਤਾ। ਰਸਨਾ ਹਰ ਰਸਨਾ ਚਖਿਓ, ਫੀਕਾ ਬੋਲਾਤਾ। ਜਿਨਾ ਗੁਰਮੁਖ ਅੰਮ੍ਰਿਤ ਚਾਖਿਆ, ਸੇ ਜਨ ਤ੍ਰਿਪਤਾਤਾ। ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਤਿਸਨੋ ਆਖੀਐ, ਜੇ ਸੱਚਾ ਗਹਿਰ ਗੰਭੀਰ। ਵਾਹ ਵਾਹ ਤਿਸਨੋ ਆਖੀਐ, ਜੇ ਗੁਣ ਦਾਤਾ ਮਤ ਧੀਰ। ਵਾਹ ਵਾਹ ਤਿਸਨੋ ਆਖੀਐ, ਜੇ ਸਭ ਮਹਿ ਰਹਿਆ ਸਮਾਇ। ਵਾਹ ਵਾਹ ਤਿਸਨੋ ਆਖੀਐ, ਜੇ ਦੇਂਦਾ ਰਿਜਕ ਸਬਾਇ। ਨਾਨਕ ਵਾਹ ਵਾਹ ਇੱਕੋ ਕਰ ਸਾਲਾਹੀਐ, ਜੇ ਸਤਿਗੁਰ ਦੀਆ ਦਿਖਾਇ। ਮਹੱਲਾ ਤੀਜਾ। ਵਾਹ ਵਾਹ ਗੁਰਮੁਖ ਸਦਾ ਕਰਹਿ, ਮਨਮੁਖ ਮਰਹਿ ਬਿਖ ਖਾਇ। ਓਨਾ ਵਾਹ ਵਾਹ ਨਾ ਭਾਵਈ, ਦੁਖੇ ਦੁਖ ਵਿਹਾਇ। ਗੁਰਮੁਖ ਅੰਮ੍ਰਿਤ ਪੀਵਣਾ, ਵਾਹ ਵਾਹ ਕਰਹਿ ਲਿਵ ਲਾਇ। ਨਾਨਕ ਵਾਹ ਵਾਹ ਕਰਹਿ ਸੇ ਜਨ ਨਿਰਮਲੇ, ਤ੍ਰਿਭਵਨ ਸੋਝੀ ਪਾਏ। ਪੌੜੀ।
ਹਰ ਕੈ ਭਾਣੈ ਗੁਰ ਮਿਲੈ, ਸੇਵਾ ਭਗਤ ਬਨੀਜੈ। ਹਰ ਕੈ ਭਾਣੈ ਹਰ ਮਨ ਵਸੈ, ਸਹਜੇ ਰਸ ਪੀਜੈ। ਹਰ ਕੈ ਭਾਣੈ ਸੁਖ ਪਾਈਐ, ਹਰ ਲਾਹਾ ਨਿਤ ਲੀਜੈ। ਹਰ ਕੈ ਤਖਤ ਬਹਾਲੀਐ, ਨਿਜ ਘਰ ਸਦਾ ਵਸੀਜੈ। ਹਰ ਕਾ ਭਾਣਾ ਤਿਨੀ ਮੰਨਿਆ, ਜਿਨਾ ਗੁਰੂ ਮਿਲੀਜੈ। ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਸੇ ਜਨ ਸਦਾ ਕਰਹਿ, ਜਿਨ ਕਉ ਆਪੇ ਦੇ ਬੁਝਾਇ। ਵਾਹ ਵਾਹ ਕਰਤਿਆ ਮਨ ਨਿਰਮਲ ਹੋਵੈ, ਹਉਮੈ ਵਿੱਚ ਹੋ ਜਾਇ। ਵਾਹ ਵਾਹ ਗੁਰ ਸਿੱਖ ਜੋ ਨਿਤ ਕਰੇ, ਸੋ ਮਨ ਚਿੰਦਿਆ ਫਲ ਪਾਇ। ਵਾਹ ਵਾਹ ਕਰਹਿ ਸੇ ਜਨ ਸੋਹਣੇ, ਤੇ ਹਰ ਤਿਨ ਕੈ ਸੰਗ ਮਿਲਾਇ। ਵਾਹ ਵਾਹ ਹਿਰਦੈ ਉਚਰਾ, ਮੁਖ ਹੋ ਭੀ ਵਾਹ ਵਾਹ ਕਰਿਓ। ਨਾਨਕ ਵਾਹ ਵਾਹ ਜੋ ਕਰਹਿ, ਹਉ ਤਨ ਮਨ ਤਿਨ ਕਉ ਦੇਉ। ਮਹੱਲਾ ਤੀਜਾ। ਵਾਹ ਵਾਹ ਸਾਹਿਬ ਸੱਚ ਹੈ, ਅੰਮ੍ਰਿਤ ਜਾ ਕਾ ਨਾਉ। ਜਿਨ ਸੇਵਿਆ ਤਿਨ ਫਲ ਪਾਇਆ, ਹਉ ਤਿਨ ਬਲਿਹਾਰੈ ਜਾਉ। ਵਾਹ ਵਾਹ ਗੁਣੀ ਨਿਧਾਨ ਹੈ, ਜਿਸਨੋ ਦੇ ਸੋ ਖਾਇ। ਵਾਹ ਵਾਹ ਜਲ ਥਲ ਭਰਪੂਰ ਹੈ, ਗੁਰਮੁਖ ਪਾਇਆ ਜਾਇ। ਵਾਹ ਵਾਹ ਗੁਰ ਸਿੱਖ ਨਿਤ ਸਭ ਕਰਹੁ, ਗੁਰ ਪੂਰੇ ਵਾਹ ਵਾਹ ਭਾਵੈ। ਨਾਨਕ ਵਾਹ ਵਾਹ ਜੋ ਮਨ ਚਿਤ ਕਰੇ, ਤਿਸ ਜਮ ਕੰਕਰ ਨੇੜ ਨ ਆਵੈ। ਪੌੜੀ। ਹਰ ਜੀਉ ਸੱਚਾ ਸੱਚ ਹੈ, ਸੱਚੀ ਗੁਰਬਾਣੀ। ਸਤਿਗੁਰ ਤੇ ਸੱਚ ਪਛਾਣੀਐ, ਸੱਚ ਸਹਿਜ ਸਮਾਣੀ। ਅਨਦਿਨ ਜਾਗਹਿ ਨਾ ਸਵਹਿ, ਜਾਗਤ ਰੈਣ ਵਿਹਾਣੀ। ਗੁਰਮਤੀ ਹਰ ਰਸ ਚਾਖਿਆ, ਸੇ ਪੁੰਨ ਪਰਾਣੀ। ਬਿਨ ਗੁਰ ਕਿਨੈ ਨ ਪਾਇਓ, ਪਚ ਮੂਏ ਅਜਾਣੀ। ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੀਵਡ ਅਵਰ ਨ ਕੋਇ। ਵਾਹ ਵਾਹ ਅਗਮ ਅਥਾਹ ਹੈ, ਵਾਹ ਵਾਹ ਸੱਚਾ ਸੋਇ। ਪੌੜੀ। ਹਰ ਜੀਉ ਸੱਚਾ ਸੱਚ ਹੈ, ਸੱਚੀ ਗੁਰਬਾਣੀ। ਸਤਿਗੁਰ ਤੇ ਸੱਚ ਪਛਾਣੀਐ, ਸੱਚ ਸਹਿਜ ਸਮਾਣੀ। ਅਨਦਿਨ ਜਾਗਹਿ ਨਾ ਸਵਹਿ, ਜਾਗਤ ਰੈਣ ਵਿਹਾਣੀ। ਗੁਰਮਤੀ ਹਰ ਰਸ ਚਾਖਿਆ, ਸੇ ਪੁੰਨ ਪਰਾਣੀ। ਗੁਰਮਤੀ ਹਰ ਰਸ ਚਾਖਿਆ, ਸੇ ਪੁੰਨ ਪਰਾਣੀ। ਬਿਨ ਗੁਰ ਕਿਨੈ ਨ ਪਾਇਓ, ਪਚ ਮੂਏ ਅਜਾਣੀ। ਸ਼ਲੋਕ ਮਹੱਲਾ ਤੀਜਾ।
ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਇ। ਵਾਹ ਵਾਹ ਅਗਮ ਅਥਾਹ ਹੈ, ਵਾਹ ਵਾਹ ਸੱਚਾ ਸੋਇ। ਵਾਹ ਵਾਹ ਵੇਪਰਵਾਹ ਹੈ, ਵਾਹ ਵਾਹ ਕਰੇ ਸੋ ਹੋਇ। ਵਾਹ ਵਾਹ ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੈ ਕੋਇ। ਵਾਹ ਵਾਹ ਕਰਮੀ ਪਾਈਐ, ਆਪ ਦਇਆ ਕਰ ਦੇ। ਨਾਨਕ ਵਾਹ ਵਾਹ ਗੁਰਮੁਖ ਪਾਈਐ, ਅਨ ਦਿਨ ਨਾਮ ਲਏ। ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸਾਤ ਨ ਆਵਈ, ਦੂਜੀ ਨਾਹੀ ਜਾਇ। ਜੇ ਬਹੁ ਤੇਰਾ ਲੋਚੀਐ, ਵਿਣ ਕਰਮੈ ਪਾਇਆ ਨਾ ਜਾਇ।
ਵਿਣ ਵਿਣ ਕਰਮੈ ਨਾ ਪਾਇਆ ਜਾਏ।
ਜਿਨਾ ਅੰਤਰ ਜੇ ਬਹੁ ਤੇਰਾ ਲੋਚੀਐ, ਵਿਣ ਕਰਮੈ ਨਾ ਪਾਇਆ ਜਾਇ। ਜਿਨਾ ਅੰਤਰ ਲੋਭ ਵਿਕਾਰ ਹੈ, ਦੂਜੈ ਭਾਇ ਖੁਆਇ। ਜੰਮਣ ਮਰਨ ਨਾ ਚੁਕਾਈ, ਹਉਮੈ ਵਿੱਚ ਦੁਖ ਹਉਮੈ ਵਿੱਚ ਦੁਖ ਪਾਇ। ਜੰਮਣ ਮਰਨ ਨਾ ਚੁਕਾਈ, ਹਉਮੈ ਵਿੱਚ ਦੁਖ ਪਾਇ। ਜਿਨਾ ਸਤਿਗੁਰ ਸਿਉ ਚਿਤ ਲਾਇਆ, ਸੋ ਖਾਲੀ ਕੋਈ ਨਾਹਿ। ਤਿਨ ਜਮ ਕੀ ਤਲਬ ਨ ਹੋਵਈ, ਨਾ ਓਇ ਦੁਖ ਸਹਾਹਿ। ਨਾਨਕ ਗੁਰਮੁਖ ਉਬਰੇ, ਸੱਚੈ ਸ਼ਬਦ ਸਮਾਹਿ। ਪੌੜੀ। ਢਾਡੀ ਤਿਸਨੋ ਆਖੀਐ, ਜੇ ਖਸਮੈ ਧਰੇ ਪਿਆਰ। ਦਰ ਖੜਾ ਸੇਵਾ ਕਰੇ, ਗੁਰ ਸਬਦੀ ਵਿਚਾਰ। ਢਾਡੀ ਦਰ ਘਰ ਪਾਇਸੀ, ਸਚ ਰਖੈ ਉਰ ਧਾਰ। ਢਾਡੀ ਕਾ ਮਹਿਲ ਅਗਲਾ, ਹਰ ਕੈ ਨਾਇ ਪਿਆਰ। ਢਾਡੀ ਕੀ ਸੇਵਾ ਚਾਕਰੀ, ਹਰ ਜਪ ਹਰ ਨਿਸਤਾਰ। ਸ਼ਲੋਕ ਮਹੱਲਾ ਤੀਜਾ। ਗੂਜਰੀ ਜਾਤ ਗਵਾਰ, ਜਾ ਸਹੁ ਪਾਏ ਆਪਣਾ। ਗੁਰ ਕੈ ਸ਼ਬਦ ਵਿਚਾਰ, ਅਨਦਿਨ ਹਰ ਜਪ ਜਾਪਣਾ। ਜਿਸ ਸਤਿਗੁਰ ਮਿਲੈ ਤਿਸ ਭਉ ਪਵੈ, ਸਾ ਕੁਲਵੰਤੀ ਨਾਰ। ਸਾ ਹੁਕਮ ਪਛਾਣੈ ਕੰਤ ਕਾ, ਜਿਸਨੋ ਕਿਰਪਾ ਕੀਤੀ ਕਰਤਾਰ। ਓਹ ਕੁਚੱਜੀ ਕੁਲਖਣੀ, ਪਰ ਹਰ ਛੋਡੀ ਪਧਾਰ। ਭੈ ਪਇਐ ਮਲ ਕਟੀਐ, ਨਿਰਮਲ ਹੋਵੈ ਸਰੀਰ। ਅੰਤਰ ਪ੍ਰਗਾਸ ਮਤ ਊਤਮ ਹੋਵੈ, ਹਰ ਜਪ ਗੁਣੀ ਗਹੀਰ। ਭੈ ਵਿੱਚ ਬੈਸੈ ਭੈ ਰਹੈ, ਭੈ ਵਿੱਚ ਕਮਾਵੈ ਕਾਰ। ਐਥੈ ਸੁਖ ਵਡਿਆਈਆ, ਦਰਗਹਿ ਮੋਖ ਦੁਆਰ। ਭੈ ਤੇ ਨਿਰਭਉ ਪਾਈਐ, ਮਿਲ ਜੋਤੀ ਜੋਤ ਅਪਾਰ। ਨਾਨਕ ਖਸਮੈ ਭਾਵੈ ਸਾ ਭਲੀ, ਜਿਸਨੋ ਆਪੇ ਬਖਸ਼ੇ ਕਰਤਾਰ। ਮਹੱਲਾ ਤੀਜਾ। ਸਦਾ ਸਦਾ ਸਾਲਾਹੀਐ, ਸੱਚੇ ਕਉ ਬਲ ਜਾਉ। ਨਾਨਕ ਏਕ ਛੋਡ ਦੂਜੈ ਲੱਗੈ, ਸਾ ਜਿਹਵਾ ਜਲ ਜਾਉ। ਪੌੜੀ।
ਅੰਸਾ ਅਵਤਾਰ ਉਪਾਇਓ, ਨ ਭਾਉ ਦੂਜਾ ਕੀਆ। ਜਿਉ ਰਾਜੇ ਰਾਜ ਕਮਾਵਦੇ, ਦੁਖ ਸੁਖ ਭਿੜੀਆ। ਈਸਰ ਬ੍ਰਹਮਾ ਸੇਵਦੇ, ਅੰਤ ਤਿਨੀ ਨਾ ਲਹੀਆ। ਨਿਰਭਉ ਨਿਰੰਕਾਰ ਅਲਖ ਹੈ, ਗੁਰਮੁਖ ਪ੍ਰਗਟੀਆ। ਤਿੱਥੈ ਸੋਗ ਵਿਜੋਗ ਨਾ ਵਿਆਪਈ, ਅਸਥਿਰ ਜਗ ਥੀਆ। ਸ਼ਲੋਕ ਮਹੱਲਾ ਤੀਜਾ। ਇਹੋ ਸਭ ਕਿਛ ਆਵਣ ਜਾਣ ਹੈ, ਜੇਤਾ ਹੈ ਆਕਾਰ। ਜਿਨ ਇਹੋ ਲੇਖਾ ਲਿਖਿਆ, ਸੋ ਹੋਆ ਪਰਵਾਣ। ਨਾਨਕ ਜੇ ਕੋ ਆਪ ਗਣਾਏ ਦਾ, ਸੋ ਮੂਰਖ ਗਾਵਾਰ। ਮਹੱਲਾ ਤੀਜਾ। ਮਨ ਕੁੰਚਰ ਪੀਲਕ ਗੁਰੂ ਗਿਆਨ ਕੁੰਡਾ, ਜਹ ਖਿੰਚੇ ਤਹ ਜਾਇ। ਨਾਨਕ ਹਸਤੀ ਕੁੰਡੇ ਬਾਹਰਾ, ਫਿਰ ਫਿਰ ਉਜੜ ਪਾਏ।
ਇਹ ਪਾਠ ਇਸੇ ਤਰ੍ਹਾਂ ਹੀ ਮਨ ਕੁੰਚਰ ਤੇ ਯਮਕੀ ਲਾ ਕੇ ਫਿਰ ਪੀਲਕ ਗੁਰੂ ਗਿਆਨ ਕੁੰਡਾ, ਇਸੇ ਤਰ੍ਹਾਂ ਵੱਖੋ ਵੱਖ ਪਾਠ ਕਰਨਾ ਹੈ।
ਪੌੜੀ।
ਕਾਹਲੀ ਨਾਲ ਮਨ ਕੁੰਚਰ ਪੀਲਕ ਕਰਕੇ ਨਹੀਂ ਕਰਨਾ। ਮਨ ਕੁੰਚਰ ਮਨ ਹਾਥੀ ਹੈ, ਪੀਲਕ ਗੁਰੂ ਗੁਰੂ ਹਰ ਹਾਥੀ ਨੂੰ ਚਲਾਉਣ ਵਾਲੇ ਹਨ ਤੇ ਗਿਆਨ ਰੂਪੀ ਅੰਕੁਸ਼ ਸਤਿਗੁਰਾਂ ਦੇ ਹੱਥ ਵਿੱਚ ਹੈ। ਜਿੱਥੇ ਮਨ ਨੂੰ ਲਿਜਾਂਦੇ ਉੱਥੇ ਚਲਾ ਜਾਂਦਾ ਹੈ। ਹਾਂਜੀ।
ਮਹੱਲਾ ਤੀਜਾ। ਮਨ ਕੁੰਚਰ ਪੀਲਕ ਗੁਰੂ ਗਿਆਨ ਕੁੰਡਾ, ਜਹ ਖਿੰਚੇ ਤਹ ਜਾਇ। ਨਾਨਕ ਹਸਤੀ ਕੁੰਡੇ ਬਾਹਰਾ, ਫਿਰ ਫਿਰ ਉਜੜ ਪਾਏ। ਪੌੜੀ। ਤਿਸ ਅੱਗੈ ਅਰਦਾਸ ਤਿਸ ਆਗੈ ਅਰਦਾਸ ਜਿਨ ਉਪਾਇਆ, ਸਤਿਗੁਰ ਆਪਣਾ ਸੇਵ ਸਭ ਫਲ ਪਾਇਆ। ਅੰਮ੍ਰਿਤ ਹਰਿ ਕਾ ਨਾਉ ਸਦਾ ਧਿਆਇਆ, ਸੰਤ ਜਨਾ ਕੈ ਸੰਗ ਦੁਖ ਮਿਟਾਇਆ। ਨਾਨਕ ਭਏ ਅਚਿੰਤ ਹਰ ਧਨ ਨਿਹਚਲਾਇਆ। ਸ਼ਲੋਕ ਮਹੱਲਾ ਤੀਜਾ। ਖੇਤ ਮਿਆਲਾ ਉੱਚੀਆ, ਘਰ ਉੱਚਾ ਨਿਰਣਾਉ। ਮਹਿਲ ਭਗਤੀ ਘਰ ਸਰਾਇ, ਸੱਜਣ ਪਾਹੁਣਿਆ। ਬਰਸਨਾ ਤਾ ਬਰਸ ਘਣਾ, ਬਹੁੜ ਬਰਸਹਿ ਕਾਹਿ। ਨਾਨਕ ਤਿਨ ਬਲਿਹਾਰਣੈ, ਜਿਨ ਗੁਰਮੁਖ ਪਾਇਆ ਮਨ ਮਾਹਿ। ਮਹੱਲਾ ਤੀਜਾ। ਮਿੱਠਾ ਸੋ ਜੋ ਭਾਵਦਾ, ਸੱਜਣ ਸੋ ਜੇ ਰਾਸ। ਨਾਨਕ ਗੁਰਮੁਖ ਜਾਣੀਐ, ਜਾ ਕਉ ਆਪ ਕਰੇ ਪਰਗਾਸ। ਪੌੜੀ। ਪ੍ਰਭ ਪਾਸ ਜਨ ਕੀ ਅਰਦਾਸ, ਤੂੰ ਸੱਚਾ ਸਾਈ। ਤੂੰ ਰਖਵਾਲਾ ਸਦਾ ਸਦਾ, ਹਉ ਤੁਧ ਧਿਆਈ। ਜੀਅ ਜੰਤ ਸਭ ਤੇਰਿਆ, ਤੂੰ ਰਹਿਆ ਸਮਾਈ। ਜੋ ਦਾਸ ਤੇਰੇ ਕੀ ਨਿੰਦਾ ਕਰੇ, ਤਿਸ ਮਾਰ ਪਚਾਈ। ਚਿੰਤਾ ਛੱਡ ਅਚਿੰਤ ਰਹੋ, ਨਾਨਕ ਲਗ ਪਾਈ। ਸ਼ਲੋਕ ਮਹੱਲਾ ਤੀਜਾ। ਆਸਾ ਕਰਤਾ ਜਗ ਮੁਆ, ਆਸਾ ਮਰੈ ਨਾ ਜਾਏ। ਨਾਨਕ ਆਸਾ ਪੂਰੀਆ, ਸੱਚੇ ਸਿਉ ਚਿਤ ਲਾਇ। ਮਹੱਲਾ ਤੀਜਾ।
ਆਸਾ ਮਨਸਾ ਮਰ ਜਾਇਸੀ, ਜਿਨ ਕੀਤੀ ਸੋ ਲੈ ਜਾਇ। ਨਾਨਕ ਨਿਹਚਲ ਕੋ ਨਹੀਂ, ਬਾਝਹੁ ਹਰ ਕੈ ਨਾਇ। ਪੌੜੀ। ਆਪੇ ਜਗਤ ਉਪਾਇਓਨ ਕਰ ਪੂਰਾ ਥਾਟ, ਆਪੇ ਸਾਹੁ ਆਪੇ ਵਣਜਾਰਾ, ਆਪੇ ਹੀ ਹਰ ਹਾਟ। ਆਪੇ ਸਾਗਰ ਆਪੇ ਬੋਹਿਥਾ, ਆਪੇ ਹੀ ਖੇਵਾਟ। ਆਪੇ ਗੁਰ ਚੇਲਾ ਹੈ ਆਪੇ, ਆਪੇ ਦਸੇ ਘਾਟ। ਜਾਂ
ਆਪੇ ਗੁਰ ਚੇਲਾ ਹੈ ਆਪੇ, ਜਿਵੇਂ ਭਾਈ ਸਾਹਿਬ ਨੇ ਪੜ੍ਹਿਆ ਹੈ, ਇਸ ਤਰ੍ਹਾਂ ਪਾਠ ਕਰਿਆ ਕਰੋ। ਕਈ ਥਾਵਾਂ ਤੇ ਪੰਕਤੀ ਆਉਂਦੀ ਹੈ, ਅਸੀਂ ਇਕੱਠਾ ਹੀ ਆਪੇ ਗੁਰ ਚੇਲਾ ਕਰ ਜਾਂਦੇ ਹਾਂ। ਆਪੇ ਗੁਰ ਚੇਲਾ ਹੈ ਆਪੇ, ਆਪੇ ਹਰ ਪ੍ਰਭ ਚੋਜ ਬਿਡਾਨੀ। ਇਸੇ ਤਰ੍ਹਾਂ ਹੋਰ ਵੀ ਬਹੁਤ ਜਗ੍ਹਾ ਤੇ ਆਉਂਦਾ ਹੈ, ਆਪੇ ਗੁਰ ਚੇਲਾ ਹੈ ਆਪੇ। ਪਰਮੇਸ਼ਰ ਆਪ ਹੀ ਗੁਰੂ ਬਣਿਆ ਹੈ ਤੇ ਆਪ ਹੀ ਚੇਲਾ ਬਣਿਆ ਹੈ। ਹਾਂਜੀ।
ਆਪੇ ਗੁਰ ਚੇਲਾ ਹੈ ਆਪੇ, ਆਪੇ ਦਸੇ ਘਾਟ। ਜਨ ਨਾਨਕ ਨਾਮ ਧਿਆਏ ਤੂੰ, ਸਭ ਕਿਲ ਵਿਖ ਕਾਟ। ਆਪੇ ਗੁਰ ਚੇਲਾ ਹੈ ਆਪੇ, ਆਪੇ ਦਸੇ ਘਾਟ।
ਹੈ ਆਪੇ, ਆਪੇ ਦਸੇ ਘਾਟ।
ਜਨ ਨਾਨਕ ਨਾਮ ਧਿਆਏ ਤੂੰ, ਸਭ ਕਿਲ ਵਿਖ ਕਾਟ। ਸੁਧ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।